ਹੁਣ ਗੁਰੂ ਤੇਗ਼ ਬਹਾਦੁਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਪਤਾ ਕਿੱਥੇ ਕੈਦ ਕੀਤਾ ਗਿਆ? ਕਹਿੰਦੇ ਇੱਕ ਨਾ 5 ਫੁੱਟ ਦੇ ਕਰੀਬ ਪਿੰਜਰਾ ਇਹਨਾਂ ਨੇ ਬਣਾਇਆ ਹੋਇਆ ਸੀ ਗੁਰੂ ਤੇਗ਼ ਬਹਾਦੁਰ ਸਾਹਿਬ ਨੂੰ ਗ੍ਰਿਫਤਾਰ ਕਰਨ ਵਾਸਤੇ, 5 ਫੁੱਟ ਦੇ ਕਰੀਬ ਪਿੰਜਰਾ, ਤੇ ਮਹਾਰਾਜ ਦਾ ਕੱਦ ਸੀ 6 ਫੁੱਟ ਦੇ ਕਰੀਬ। ਹੁਣ ਪਿੰਜਰੇ ਦੇ ਸਿਰ ਵਾਲੇ ਪਾਸਿਓਂ ਉੱਪਰੋਂ ਥੱਲੇ ਕਰਕੇ ਤਿੱਖੇ ਉਹਨਾਂ ਨੇ ਕਿੱਲ ਲਾਏ ਹੋਏ ਸੀ। ਇਹਨਾਂ ਨੇ ਕਿਹਾ ਸੀ ਕਿ ਗੁਰੂ ਤੇਗ਼ ਬਹਾਦੁਰ ਸਾਹਿਬ ਨੂੰ ਏਦਾਂ ਗ੍ਰਿਫਤਾਰ ਕਰਕੇ ਲੈ ਕੇ ਆਓ, ਜਦੋਂ ਉੱਥੋਂ ਤੁਰੋਗੇ ਨਾ, ਦਿੱਲੀ ਤੱਕ ਆਉਂਦੇ ਆਉਂਦਿਆਂ ਗੁਰੂ ਤੇਗ਼ ਬਹਾਦੁਰ ਸਾਹਿਬ ਇੰਨੇ ਡਰ ਜਾਣ, ਇੰਨੇ ਡੋਲ ਜਾਣ, ਦਿੱਲੀ ਆਉਂਦਿਆਂ ਸਾਰ ਆਪੇ ਕਹਿ ਦੇਣ ਵੀ ਮੈਂ ਮੁਸਲਮਾਨ ਬਣਨ ਵਾਸਤੇ ਤਿਆਰ। ਨਾ ਤੇ ਮਹਾਰਾਜ ਚੰਗੀ ਤਰ੍ਹਾਂ ਬੈਠ ਹੀ ਸਕਦੇ ਸੀ ਤੇ ਨਾ ਹੀ ਖਲੋ ਸਕਦੇ ਸੀ। ਜਦੋਂ ਮਹਾਰਾਜ ਕਿਤੇ ਖਲੋਣ ਦਾ ਯਤਨ ਕਰਦੇ ਸੀ ਤੇ ਸਿਰ ਵਾਲੇ ਪਾਸੇ ਉੱਪਰੋਂ ਥੱਲੇ ਨੂੰ ਕਰਕੇ ਜਿਹੜੇ ਤਿੱਖੇ ਕਿੱਲ ਲਾਏ ਸੀ ਨਾ, ਉਹ ਮਹਾਰਾਜ ਦੇ ਸੀਸ ਵਿੱਚ ਕਿੱਲ ਵੱਜ ਵੱਜ ਕੇ ਦਿੱਲੀ ਆਉਂਦਿਆਂ ਆਉਂਦਿਆਂ ਹੋਇਆਂ ਮਹਾਰਾਜ ਸਾਹਿਬ ਜੀ ਦੇ ਸੀਸ ਵਿੱਚੋਂ ਖੂਨ ਆਇਆ ਤੇ ਦਾੜ੍ਹਾ ਸੀ ਨਾ ਜਿਹੜਾ, ਉਹ ਖੂਨ ਦੇ ਨਾਲ ਗੜੋਚ ਹੋ ਗਿਆ ਸੀ।